ਹਏ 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 ਜੀ ਕੀ ਨਾਮ ਹੈ ਹਾਏ ਨਾ ਖਵਾਓ ਮੈਨੂੰ ਮੇਰੇ ਤਿੰਨੇ ਮੌਤ ਦੇ ਮੂੰਜ ਲਾਂਡੇ ਆ ਕਿੰਨੇ ਕਿੰਨੇ ਜਣਿਆਂ ਤੇ ਗੋਲੀ ਲੱਗੀ ਜੀ ਹਾਏ ਤੁਹਾਡੇ ਕੀ ਲੱਗਦੇ ਜਿਹਨਾਂ ਤੇ ਗੋਲੀ ਲੱਗੀ ਹੈ ਹਾਏ ਮੇਰੀ ਨਹੀਂ ਕੰਡੀਸ਼ਨ ਠੀਕ ਨਾ ਕਰੋ ਮੈਨੂੰ ਪਰੇਸ਼ਾਨ ਹਾਂ ਇੱਕ ਛੱਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗੱਲ ਬਾਤ ਹੈ ਜਿਹੜੀ ਗੋਲੀ ਛੱਡੀ ਕੱਲ ਬਾਤ ਹੈ ਉਹ ਗੱਲ ਕਾਂਡੇ ਹੀ ਵੀਰ ਨਾਂ ਦੇ ਜੇਨਾ ਚੇ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਦੇ ਮਾਰੀਆਂ ਦੋ ਦੇ ਬਾਕੀ ਸਿੱਧੀਆਂ ਫੈਲ ਤਿੰਨ ਚਾਰ ਪੰਜ ਛੇ ਕ ਫੈਲ ਕੀਤੇ ਕਿੰਨੇ ਜਾਣਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਣਿਆਂ ਤੇ ਕੀ ਹਾਲਾਤ ਨੇ ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਜਿਹਾ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੀ ਉਮਰ ਹੈ ਉਹਦੀ ਹਣੀ ਬਾਈਕ ਸਾਰ ਇਹ ਰਣਨੀਤੀ ਕੋਈ ਕਿਤਰਾ ਨਹੀਂ ਪਹਿਲਾਂ ਦੋਕ ਦਿਨੋਂ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ ਅੱਗੇ ਵੀ ਗੱਲ ਗੁਲ ਪੈ ਗਈ ਉਦੋਂ ਉਹਦੇ ਚੜ ਗਏ ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿੱਥੇ ਚੱਲੀ ਜਾਂਜ ਘੜ ਚੱਲੀ ਹਾਂਜੀ ਕਿੰਨੇ ਵਜੇ ਦਾ ਸਵਾਲ ਲਕਣਾ ਕਿੰਨੇ ਵਜੇ ਦਾ ਸਵਾਲ ਕੋਈ ਹੋਣਾ 5 ਵਜੇ ਦਾ ਸਾਨੂੰ ਕਾਬਲ ਸਿੰਘ ਆਪਣਾ ਨਾਂ ਕਿੱਥੋਂ ਰਹਿੰਦਾ ਬਾਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੀ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾਂ ਆਣ ਕੇ ਗੱਲ ਪੈ ਗਈ ਗੋਲੀਆਂ ਗਾਲੀਆਂ ਚਲਾਉਂਦੀਆਂ ਸਾਰੇ ਨਾਂਕੀ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਬੇ ਬੱਲੂ ਦਾ ਪਿਛੋ ਬਾਬੇ ਬੱਲੂ ਦਾ ਸਾਰੇ ਡੋਨੀ ਡਾਨੀ ਨਹੀਂ ਹਣੀ ਜਿਹੜੇ ਇਹ ਸਾਰੇ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੋ ਗਿਆ ਰਾਜੀ ਸ਼ੇ ਕੋਈ ਕਰ ਨਹੀਂ ਸਾਰੇ ਪ੍ਰਾਣੀ ਰੰਜਿਸ਼ ਨਹੀਂ ਸਾਰਾ ਯਾਰ ਤੁਸੀਂ ਕੋਈ ਇਦਾਂ ਨੋਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦੀ ਗੱਲ ਨਹੀਂ ਕਿੰਨੇ ਵਜੇ ਦਾ ਡਾਕ ਇਹ 5 ਵਜੇ ਦੀ ਗੱਲ ਸਾਰਾ ਇਹ ਕਰੇ ਜਿਹੜੇ ਸਾਨੂੰ ਕਰਦੇ ਇਹ ਸਾਰ ਮੋਰ ਤੇ ਹੀ ਜਾਂਚ ਕਰ ਵਾਲੇ ਜੀ ਹਮਲਾ ਕਿਹੜੀ ਚੀਜ਼ ਨਾ ਕੀਤਾ ਜੀ ਸਰ ਪਿਸਤੌਲ ਹੀ ਇਨੋਗ ਕਿੰਨਾ ਜਾਣਿਆ ਸਰ ਦੋ ਤਿੰਨ ਵਾਰੀ ਦੋ ਤਿੰਨ ਫਾਇਰ ਤੇ ਹੀ ਹੋਣਗੇ ਇੱਕ ਤੇ ਮੇਰੇ ਸਿਰ ਲੱਤ ਜ ਵਜਦੀ ਪਈਆਂ ਤੇ ਮੇਰੇ ਨਾਲ ਦੇ ਨੇ ਪਿਸਤੌਲ ਫੜਿਆ ਉਹਦੀ ਛਾਤੀ ਹੀ ਮਾਰੀ ਜਾਨੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜਾ ਜਿਹੜਾ ਤੁਹਾਡੇ ਨਾਲ ਜਿਹੜੇ ਦੂਸਰੇ ਤੇ ਗੋਲੀ ਲੱਗੀ ਉਹਦਾ ਕੀ ਹਲਾ ਸੀਮਰਨਜੀਤ ਸਿੰਘ ਸਰ ਉਹਦੀ ਮਰੀ ਨੂੰ ਪਤਾ ਨਹੀਂ ਜੀ ਕੀ ਗੜਬੜ ਹੋਈ ਹੈ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੇ ਵੇਖੀ ਗੋਲੀ ਮੇਰੇ ਸਰ ਪੱਟ ਜ ਬੰਦੀਆਂ ਕਿੰਨੀਆਂ ਗੋਲੀਆਂ ਚਲੀਆਂ ਸਾਰੇ 2 3 4 ਕੋ 4 ਕੋ ਚੱਲੀਆਂ ਹੋਣਗੀਆਂ ਸਾਰੇ ਇਹ ਹੁੰਦੇ ਇਮਾਮ ਮੰਗ ਵੀ ਕਰਦੇ ਮੰਗ ਸਾਰ ਇਨਸਾਫ ਚਾਹੀਦਾ ਹਨ ਇੱਕ ਬੋਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਮਾਰਦਾ ਸਾਰੇ ਇਹਦੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲਾਗੇ ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸੇ ਮਜੀਤ ਸਿੰਘ ਵੀ ਤੇ ਦੂਜੇ ਨੂੰ ਘਟ ਦੇ ਵਿੱਚ ਗੋਲੀ ਲੱਗੀ ਆ ਜੋ ਇੱਥੇ ਆ ਹੀ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਇਹ ਕਾਰਨ ਮੰਨਦੇ ਕੀ ਕਰ ਰਹੇ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆਇਆ ਸੀ ਰੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਗੜੀ ਗੋੜੀ ਗੋੜੀ ਬਾਰੀ ਕੀ ਕਾਟਨੇ ਗੋਲੀ ਚਲਾਈ ਇਹਨਾਂ ਕੋਈ ਗੈਂਗਵਾਰ ਦਾ ਗੈਂਗਵਾਰ ਨਹੀਂ ਉਹ ਲਾਗੇ ਬਣਦੇ ਇਹ ਸਾਰੇ ਪਿੰਡ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ RAMNAGAR ਕਲੋਨੀ ਦੇ ਆ ਤੇ ਕੁਛ ਲਾਗੇ ਬਨੇ ਨੇ ਜੀ ਜਿਹੜੇ ਜਿਹੜੇ ਲੜਕੇ ਡੈਥ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਆ ਸੰਗੇ ਇਹ ਸਕੇ ਦੋਵੇਂ ਭਰਾ ਵਾ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਜੀ ਡੈਥ ਹੋਈ ਉਹਦੀ ਕੋਈ ਬਾਈ ਤੇ ਬਾਈਕ ਸਾਲ ਲੈ ਜਾਏ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਜੀ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇਸ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ